ਪੰਜਾਬ ਦੇ ਵਿੱਚ ਪੰਜਾਬ ਦੀਆਂ ਜ਼ਮੀਨਾਂ ਦੇ ਜਿਹੜੇ ਰੇਟ ਨੇ ਅਸਮਾਨੀ ਚੜ੍ਹ ਗਏ ਉਹ ਰੇਟ। ਉਹ ਪ੍ਰਾਪਰਟੀਆਂ, ਉਹ ਜ਼ਮੀਨਾਂ ਜਿਨ੍ਹਾਂ ਨੂੰ ਹੁਣ ਤੱਕ ਕੋਈ ਪੁੱਛਦਾ ਨਹੀਂ ਸੀ ਪਿਛਲੇ ਕਈ ਸਾਲਾਂ ਦੇ ਵਿੱਚ, ਅੱਜ ਕੰਪਨੀਆਂ ਦੀ ਬਦੌਲਤ, ਕਾਰਪੋਰੇਟਾਂ ਦੀ ਬਦੌਲਤ ਉਹ ਜ਼ਮੀਨਾਂ ਦੇ ਉੱਪਰ ਤੁਸੀਂ ਹੱਥ ਧਰੋ, ਕਰੋੜਾਂ ਤੋਂ ਥੱਲੇ ਗੱਲ ਆਉਂਦੀ ਓ ਨਹੀਂ। ਜਦੋਂ ਪਤਾ ਲੱਗਦਾ ਕਿ ਫਲਾਣੇ ਪੰਜਾਬ ਦੇ ਸ਼ਹਿਰ ਦੇ ਵਿੱਚ, ਫਲਾਣੇ ਪਿੰਡ ਦੇ ਵਿੱਚ ਅੱਜ ਜਿਹੜਾ ਕਿੱਲਾ ਜ਼ਮੀਨ ਦਾ, ਉਹ ਕਿੱਲਾ ਇੰਨੇ ਕਰੋੜ ਦਾ ਹੋ ਗਿਆ। ਜਿਹੜੀਆਂ ਜ਼ਮੀਨਾਂ ਪਹਿਲਾਂ ਲੱਖਾਂ ਦੇ ਵਿੱਚ ਸੀ, ਅੱਜ ਉਹਨਾਂ ਜ਼ਮੀਨਾਂ ਦੇ ਜਿਹੜੇ ਰੇਟ ਨੇ ਉਹ ਰੇਟ ਕਰੋੜਾਂ ਦੇ ਵਿੱਚ ਚਲੇ ਗਏ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television. ਜਿਹੜੇ ਦੋਸਤ ਨਵੇਂ ਆਏ ਨੇ, ਨਵੇਂ ਆਏ ਦੋਸਤ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਜਦੋਂ ਅਸੀਂ ਹੋਰ ਵੀਡੀਓ ਲੈ ਕੇ ਆਵਾਂਗੇ ਉਹ ਵੀਡੀਓ ਤੁਹਾਡੇ ਤੱਕ ਪਹੁੰਚੂਗੀ, ਪਰ ਪਹੁੰਚੂਗੀ ਤਾਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਊਗਾ। ਇੱਕ ਅਸੀਂ ਪਹਿਲਾਂ ਵੀ ਵੀਡੀਓ ਬਣਾਈ ਸੀ ਪੰਜਾਬ ਦੀਆਂ ਜ਼ਮੀਨਾਂ ਦੇ ਉੱਪਰ, ਉਹਨੂੰ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿਆਰ ਦਿੱਤਾ। ਹੁਣ ਵੀ ਤੁਸੀਂ ਉਸ ਵੀਡੀਓ ਨੂੰ ਜਾ ਕੇ ਦੇਖ ਸਕਦੇ ਹੋ, ਉਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ। ਦੋਸਤੋ, ਤੁਹਾਡੇ ਯਾਦ ਹੋਊਗਾ ਅੱਜ ਤੋਂ ਕੁਝ ਕੁ ਸਾਲ ਪਹਿਲਾਂ ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸਰਕਾਰ ਸੀ ਤਾਂ ਉਦੋਂ ਜ਼ਮੀਨਾਂ ਦੇ ਰੇਟ ਥੱਲੇ ਆ ਗਏ ਸੀ, ਹੈ ਤਾਂ ਉੱਪਰ ਸੀ ਪਰ ਘੱਟ ਸੀ ਥੋੜ੍ਹੇ। ਤਾਂ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਜੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ ਤਾਂ ਜਿਹੜੀਆਂ ਜ਼ਮੀਨਾਂ ਦੇ ਰੇਟ ਨੇ ਇਹ ਰੇਟ ਵੱਧ ਜਾਣਗੇ ਜ਼ਮੀਨਾਂ ਦੇ। ਕੈਪਟਨ ਅਮਰਿੰਦਰ ਦੀ ਸਰਕਾਰ ਰਹਿ ਕੇ ਵੀ ਚਲੀ ਗਈ, ਜ਼ਮੀਨਾਂ ਦੇ ਰੇਟ ਨਹੀਂ ਵਧੇ। ਹੁਣ ਭਗਵੰਤ ਮਾਨ ਦੀ ਸਰਕਾਰ ਆ ਗਈ, ਹਾਲਾਂਕਿ ਸਰਕਾਰ ਦਾ ਕੋਈ ਉਸ ਲੈਵਲ ਦਾ ਦਖਲ ਨਹੀਂ ਸੀ ਇਸ ਦੇ ਵਿੱਚ ਹੈਗਾ, ਕਿਉਂਕਿ ਵੱਡੀ ਇੱਕ ਪਲਾਨਿੰਗ ਦਾ ਆਹ ਹਿੱਸਾ। ਰੌਲਾ ਕੀ ਹੈ, ਗੱਲਬਾਤ ਕੀ ਹੈ ਸਾਰੀ? ਹੁਣ ਤੁਸੀਂ ਦੇਖਿਆ ਹੋਊਗਾ ਕਿ ਪੰਜਾਬ ਦੇ ਵਿੱਚ ਜਿਸ ਨੂੰ ਡਿਵੈਲਪਮੈਂਟ ਕਿਹਾ ਜਾਂਦਾ, ਹਾਲਾਂਕਿ ਮੈਂ ਇਸ ਚੀਜ਼ ਨੂੰ ਡਿਵੈਲਪਮੈਂਟ ਨਹੀਂ ਮੰਨਦਾ ਕਿ ਤੁਸੀਂ ਆਬਾਦ ਜ਼ਮੀਨਾਂ ਨੂੰ ਬਰਬਾਦ ਕਰਕੇ ਉਹਨਾਂ ਦੇ ਵਿੱਚੋਂ ਤੁਸੀਂ ਵੱਡੀਆਂ ਵੱਡੀਆਂ ਬਿਜਲੀ ਦੀਆਂ ਲਾਈਨਾਂ, ਵੱਡੀਆਂ ਵੱਡੀਆਂ ਤੁਸੀਂ ਰੇਲ ਗੱਡੀ ਦੀਆਂ ਲਾਈਨਾਂ, ਰੇਲਵੇ ਦੀਆਂ ਲਾਈਨਾਂ ਅਤੇ ਵੱਡੇ ਵੱਡੇ ਰੋਡ ਕੱਢ ਦੇਣਾ, ਜਿਨ੍ਹਾਂ ਦੇ ਵਿੱਚੋਂ ਪੂਰੇ ਦੇਸ਼ ਨੂੰ, ਦੁਨੀਆ ਨੂੰ ਅਨਾਜ ਆਉਂਦਾ, ਉਹ ਵਿਕਾਸ ਨਹੀਂ ਹੁੰਦਾ। ਪਰ ਫਿਰ ਵੀ ਜੋ ਕੁਛ ਵਾਪਰ ਰਿਹਾ ਉਹ ਤਾਂ ਵਾਪਰ ਰਿਹਾ, ਉਸ ਚੀਜ਼ ਤੋਂ ਅੱਖਾਂ ਨਹੀਂ ਮੀਟੀਆਂ ਜਾ ਸਕਦੀਆਂ, ਉਹਨਾਂ ਚੀਜ਼ਾਂ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਇੱਕ ਤਾਂ ਪੰਜਾਬ ਦੇ ਵਿੱਚ ਪ੍ਰੋਜੈਕਟ ਚੱਲ ਰਿਹਾ ਕਿ ਭਾਰਤਮਾਲਾ ਪ੍ਰੋਜੈਕਟ। ਭਾਰਤਮਾਲਾ ਜਿਹੜਾ ਪ੍ਰੋਜੈਕਟ ਹੈ ਇਹ ਇਹ ਵੀਹ ਸੌ ਪੱਚੀ ਤੱਕ ਕੰਪਲੀਟ ਕਰਨਾ, ਯਾਨੀ ਕਿ ਵੀਹ ਸੌ ਪੱਚੀ ਤੱਕ ਇਹਦੀ ਡੈਡਲਾਈਨ ਹੈ ਭਾਰਤਮਾਲਾ ਪ੍ਰੋਜੈਕਟ ਦੀ। ਤਾਂ ਉਹਦੇ ਤਹਿਤ ਸਾਰੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਕਰੋੜਾਂ ਰੁਪਈਆ ਜ਼ਮੀਨਾਂ ਦਾ ਦਿੱਤਾ ਜਾ ਰਿਹਾ, ਕਿਤੇ ਕਰੋੜਾਂ ਵੀ ਨਹੀਂ ਦਿੱਤਾ ਜਾ ਰਿਹਾ। ਬਥੇਰੀਆਂ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਜਥੇਬੰਦੀਆਂ ਨੇ ਸੰਘਰਸ਼ ਕੀਤਾ ਕਿ ਸਾਨੂੰ ਬਣਦੇ ਮੁਆਵਜ਼ੇ ਦਿਓ, ਉੱਥੇ ਰੇਟ ਵਧੇ ਨੇ। ਦੂਜੇ ਪਾਸੇ ਵੱਡੀਆਂ ਵੱਡੀਆਂ ਰੇਲਵੇ ਲਾਈਨਾਂ, ਰੇਲਵੇ ਜੰਕਸ਼ਨ, ਖੁਸ਼ਕ ਬੰਦਰਗਾਹਾਂ ਜਿਹੜੀਆਂ ਹੈਗੀਆਂ ਨੇ ਉਹ ਪੰਜਾਬ ਦੇ ਵਿੱਚ ਬਣ ਰਹੀਆਂ ਨੇ। ਤੁਸੀਂ ਸ਼ੰਭੂ ਏਰੀਏ ਤੋਂ ਜਦੋਂ ਐਂਟਰ ਹੋ ਗਏ ਅੰਬਾਲਾ ਤੋਂ, ਤਾਂ ਤੁਸੀਂ ਸ਼ੰਭੂ ਤੋਂ ਲੈ ਕੇ ਉੱਧਰ ਤੱਕ ਅੰਮ੍ਰਿਤਸਰ ਬਾਰਡਰ ਤੱਕ ਦੇਖੋਗੇ ਕਿ ਕਿੰਨਾ ਕੁਛ ਡਿਵੈਲਪਮੈਂਟ ਦੇ ਨਾਮ ਦੇ ਉੱਪਰ ਹੋ ਰਿਹਾ।
ਯਾਨੀ ਕਿ ਇੱਕ ਤਾਂ ਵੱਡੇ ਵੱਡੇ ਰੋਡ, ਵੱਡੇ ਵੱਡੇ ਹਾਈਵੇ, ਵੱਡੇ ਵੱਡੇ ਐਕਸਪ੍ਰੈਸ ਵੇ ਜਿਹੜੇ ਹੈਗੇ ਨੇ ਉਹ ਕੱਢੇ ਜਾ ਰਹੇ ਨੇ ਪੰਜਾਬ ਦੇ ਵਿੱਚੋਂ। ਯਾਨੀ ਕਿ ਪੰਜਾਬ ਨੂੰ ਇੰਟਰਲਿੰਕ ਕੀਤਾ ਜਾ ਰਿਹਾ ਜਿਹੜੇ ਸਾਡੇ ਨੈਸ਼ਨਲ ਰੋਡ ਨੇ ਉਹਨਾਂ ਸਾਰਿਆਂ ਦੇ ਨਾਲ। ਦੂਜਾ ਸਾਡੇ ਹੈਗਾ ਕਿ ਰੇਲਵੇ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਪੰਜਾਬ ਦੇ ਵਿੱਚੋਂ ਕੱਢੀਆਂ ਜਾ ਰਹੀਆਂ ਨੇ, ਵੱਡੇ ਵੱਡੇ ਜਿਹੜੇ ਜੰਕਸ਼ਨ ਨੇ ਉਹ ਜੰਕਸ਼ਨ ਬਣਾਏ ਜਾ ਰਹੇ ਨੇ ਰੇਲਵੇ ਤੇ। ਮਾਲ ਗੱਡੀਆਂ ਆਉਣਗੀਆਂ, ਬਥੇਰਾ ਕੁਛ ਇੱਥੋਂ ਇੰਪੋਰਟ, ਬਥੇਰਾ ਕੁਛ ਐਕਸਪੋਰਟ ਹੋਊਗਾ। ਖੁਸ਼ਕ ਜਿਹੜੀਆਂ ਬੰਦਰਗਾਹਾਂ ਨੇ ਉਹ ਬੰਦਰਗਾਹਾਂ ਬਣ ਰਹੀਆਂ ਨੇ, ਬਣ ਚੁੱਕੀਆਂ ਨੇ ਜਾਂ ਬਣ ਕੇ ਤਿਆਰ ਹੋ ਬੰਦਰਗਾਹਾਂ ਦੋਸਤੋ ਹੋ ਚੁੱਕੀਆਂ ਨੇ। ਇਹ ਸਾਰਾ ਕੁਛ ਹੋ ਰਿਹਾ। ਇਹਦੇ ਨਾਲੋਂ ਨਾਲ ਦੋ ਸੌ ਵੀਹ ਕੇ ਵੀ, ਚਾਰ ਸੌ ਕੇ ਵੀ ਜਿਹੜੀ ਬਿਜਲੀ ਦੀਆਂ ਵੱਡੀਆਂ ਲਾਈਨਾਂ ਨੇ ਰੇਲਵੇ ਮਹਿਕਮੇ ਦੀਆਂ, ਉਹ ਲਾਈਨਾਂ ਵੀ ਜਿਹੜੀਆਂ ਹੈਗੀਆਂ ਨੇ ਉਹ ਲਾਈਨਾਂ ਵੀ ਨਿਕਲ ਰਹੀਆਂ ਨੇ ਪੰਜਾਬ ਦੇ ਵਿੱਚੋਂ। ਯਾਨੀ ਕਿ ਜਿਹੜੀ ਬਿਜਲੀ ਦੀ ਲਾਈਨ ਉਹ ਰਾਵਣ ਨੂਮਾ ਖੰਭੇ ਜਿਹੜੇ ਹੁੰਦੇ ਨੇ ਖੇਤਾਂ ਦੇ ਵਿੱਚ ਖੜ੍ਹੇ ਹੋਏ, ਉਹ ਲਾਈਨਾਂ ਸਾਰੀਆਂ ਇਹਨਾਂ ਦੇ ਨਾਲ ਹੀ ਇੰਟਰਲਿੰਕ ਨੇ। ਜਿਹੜੀਆਂ ਬਿਜਲੀ ਦੀਆਂ ਵੱਡੀਆਂ ਲਾਈਨਾਂ ਨੇ ਉਹਨਾਂ ਲਾਈਨਾਂ ਨੇ ਹੀ ਸਪਲਾਈ ਦੇਣੀ ਹੈ ਰੇਲਵੇ ਨੂੰ, ਉਹਨਾਂ ਨੇ ਹੀ ਸਪਲਾਈ ਦੇਣੀ ਹੈ ਵੱਡੇ ਰੋਡ ਨੂੰ, ਜਿਹੜੇ ਐਕਸਪ੍ਰੈਸ ਵੇ ਬਣੇ ਹੋਏ ਨੇ ਜਾਂ ਵੱਡੇ ਹਾਈਵੇ ਬਣ ਰਹੇ ਨੇ। ਜਿੱਥੇ ਕਿਤੇ ਵੀ ਉਹਨਾਂ ਰੋਡ ਦੇ ਉੱਪਰ ਲੋੜ ਪੈਣੀ ਹੈ ਉੱਥੋਂ ਬਿਜਲੀ ਇਹਨਾਂ ਲਾਈਨਾਂ ਤੋਂ ਹੀ ਜਾਊਗੀ। ਅੱਗੇ ਨੇ ਜਿਹੜੇ ਗ੍ਰਿਡ ਬਣ ਜਾਣਗੇ, ਇਹਨਾਂ ਬਿਜਲੀ ਦੇ ਜੰਕਸ਼ਨ ਬਣ ਜਾਣਗੇ। ਅੱਗੇ ਜਿਹੜੀਆਂ ਰੇਲਵੇ ਦੀ ਨੂੰ ਸਾਰੀ ਰੇਲਵੇ ਨੂੰ ਬਿਜਲੀ ਦੀ ਲੋੜ ਪੈਣੀ ਹੈ ਉਹ ਇਹਨਾਂ ਤਾਰਾਂ ਰਾਹੀਂ ਹੀ, ਇਹਨਾਂ ਲਾਈਨਾਂ ਰਾਹੀਂ ਹੀ ਉਹ ਪੂਰੀ ਹੋਣੀ ਹੈ। ਯਾਨੀ ਕਿ ਵੱਡੇ ਵੱਡੇ ਰੋਡ ਪੰਜਾਬ ਦੇ ਵਿੱਚ ਬਣ ਰਹੇ ਨੇ, ਬਣ ਗਏ ਨੇ ਜਾਂ ਬਣਨ ਦੇ ਲਈ ਤਿਆਰ ਨੇ, ਜਾਂ ਵੱਡੇ ਵੱਡੇ ਰੇਲਵੇ ਜੰਕਸ਼ਨ, ਖੁਸ਼ਕ ਬੰਦਰਗਾਹਾਂ ਅਤੇ ਇਸ ਤੋਂ ਇਲਾਵਾ ਜਿਹੜੀਆਂ ਲਾਈਨਾਂ ਨੇ ਚਾਰ ਸੌ ਕੇ ਵੀ, ਦੋ ਸੌ ਵੀਹ ਕੇ ਵੀ, ਉਹ ਸਾਰੀਆਂ ਪੰਜਾਬ ਦੇ ਵਿੱਚ ਬਣ ਰਹੀਆਂ ਨੇ। ਕਿਉਂਕਿ ਕਹਿੰਦੇ ਕਿ ਪੰਜਾਬ ਨੂੰ ਤਰੱਕੀ ਦੇ ਰਾਹਾਂ ਦੇ ਉੱਪਰ ਤੋਰਨਾ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਸਾਰੇ ਦੇਸ਼ ਦੇ ਵਿੱਚ ਸਾਰਾ ਕੁਛ ਇਹ ਵਾਪਰ ਰਿਹਾ। ਅਤੇ ਇਸ ਤੋਂ ਇਲਾਵਾ ਜੇਕਰ ਥੋੜ੍ਹੇ ਜਿਹੇ ਆਪਾਂ ਪਿੱਛੇ ਚਲੇ ਜਾਈਏ, ਤੁਸੀਂ ਦੇਖੋ ਕਿ ਆਪਾਂ ਕਹਿੰਦੇ ਹਾਂ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ ਸੀ, ਪੰਜਾਬ ਦੇ ਅਠਾਈ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ। ਚੰਡੀਗੜ੍ਹ ਤੋਂ ਡਿਵੈਲਪਮੈਂਟ ਉੱਠੀ, ਨਾਲ ਦਾ ਜਿਹੜਾ ਮੋਹਾਲੀ ਹੈ ਐਰੋ ਸਿਟੀ ਬਣ ਗਿਆ, ਏਅਰਪੋਰਟ ਰੋਡ ਬਣ ਗਿਆ, ਏਅਰਪੋਰਟ ਬਣ ਗਿਆ। ਉਹ ਜਿਹੜੇ ਸਾਰੇ ਉੱਥੋਂ ਦੇ ਪਿੰਡ ਸੀ ਉਹ ਪਿੰਡ ਆਪਣੇ ਕਲਾਵੇ ਦੇ ਵਿੱਚ ਲੈ ਲਏ। ਯਾਨੀ ਕਿ ਉੱਥੇ ਜ਼ਮੀਨਾਂ ਦੇ ਜਿਹੜੇ ਰੇਟ ਨੇ ਕਿਸਾਨਾਂ ਤੋਂ ਭਾਵੇਂ ਦੋ ਕਰੋੜ ਨੂੰ ਖਰੀਦੇ, ਵੀਹ ਕਰੋੜ ਨੂੰ ਖਰੀਦੇ, ਪੰਜਾਹ ਕਰੋੜ ਨੂੰ ਖਰੀਦੇ, ਅੱਗੇ ਸੌ ਸੌ ਕਰੋੜ ਜਿਹੜਾ ਕਿੱਲੇ ਦਾ ਰੇਟ ਹੈ ਪੰਜਾਬ ਦੀਆਂ ਜ਼ਮੀਨਾਂ ਦਾ, ਸੌ ਸੌ ਕਰੋੜ ਰੇਟ ਅੱਗੇ ਕੰਪਨੀਆਂ ਨੂੰ ਉਹ ਜ਼ਮੀਨਾਂ ਵੇਚਤੀਆਂ ਗਈਆਂ। ਸਾਰਾ ਕੁਛ ਇਹ ਹੋਇਆ। ਇਸ ਜਿਹੜੀ ਵਿਕਾਸ ਦੀ ਪੂਰੀ ਇਹ ਰਫਤਾਰ ਹੈ, ਇੱਕ ਥੋੜ੍ਹੀ ਜਿਹੀ ਮੈਂ ਹੋਰ ਇਹਦੇ 'ਚ ਗੱਲ ਐਡ ਕਰ ਦਿੰਦਾ ਦੋਸਤੋ, ਮੈਂ ਇਹਦੇ 'ਤੇ ਇੱਕ ਅਲੱਗ ਵੀਡੀਓ ਵੀ ਬਣਾਊਂਗਾ। ਉਹ ਹੈਗਾ ਕਿ ਟੋਲ ਪਲਾਜ਼ੇ। ਆਪਾਂ ਰੋਡ ਦੇ ਉੱਪਰ ਚੜ੍ਹਦੇ ਹਾਂ, ਆਪਣੀ ਗੱਡੀ ਦੇ ਵਿੱਚੋਂ ਆਪਾਂ ਜਿਹੜਾ ਟੋਲ ਹੈ ਉਹ ਪੇ ਕਰਦੇ ਹਾਂ, ਆਪਾਂ ਪੈਸੇ ਦਿੰਦੇ ਹਾਂ। ਹੁਣ ਇਹ ਟੋਲ ਪਲਾਜ਼ੇ ਬਿਲਕੁਲ ਖਤਮ ਹੋ ਜਾਣਗੇ।
ਟੋਲ ਪਲਾਜ਼ੇ ਇਸ ਕਰਕੇ ਖਤਮ ਹੋ ਜਾਣਗੇ ਕਿਉਂਕਿ ਜਿਹੜੇ ਸਾਰੇ ਆਹ ਰੋਡ ਬਣ ਰਹੇ ਨੇ, ਐਕਸਪ੍ਰੈਸ ਵੇ ਬਣ ਰਹੇ ਨੇ, ਆਹ ਸਾਰੇ ਕਾਮਨ ਨਹੀਂ ਹੈਗੇ, ਆਹ ਸਾਰੇ ਟ੍ਰੇਡ ਰੂਟ ਨੇ, ਆਹ ਸਾਰੇ ਰਿੰਗ ਰੋਡ ਨੇ, ਯਾਨੀ ਕਿ ਇਹਨਾਂ ਦੇ ਉੱਪਰ ਕੋਈ ਟੋਲ ਪਲਾਜ਼ਾ ਨਹੀਂ ਹੋਊਗਾ। ਟੋਲ ਪਲਾਜ਼ਾ ਇਸ ਕਰਕੇ ਨਹੀਂ ਹੋਊਗਾ ਕਿ ਉੱਥੇ ਟ੍ਰੈਫਿਕ ਜਾਮ ਨਾ ਹੋਵੇ, ਜਿਹੜੀਆਂ ਗੱਡੀਆਂ, ਮਾਲ ਗੱਡੀਆਂ, ਵੱਡੇ ਵੱਡੇ ਟਰੱਕ, ਵੱਡੇ ਵੱਡੇ ਲੈ ਟਰੱਕ ਆਉਣਗੇ, ਉਹਨਾਂ ਨੂੰ ਕਿਤੇ ਰੁਕਾਵਟ ਨਾ ਹੋਵੇ, ਸਿੱਧੇ ਉਹ ਇੱਕ ਪੁਆਇੰਟ ਤੋਂ ਚੱਲੇ ਦੂਜੇ ਪੁਆਇੰਟ 'ਤੇ ਜਾਣ। ਟੋਲ ਪਲਾਜ਼ਾ ਨਹੀਂ ਵਿੱਚ ਕੋਈ ਹੋਊਗਾ। ਟੋਲ ਪਲਾਜ਼ੇ ਸਾਰੇ ਚੱਕ ਦੇਣੇ ਨੇ ਸਰਕਾਰਾਂ ਨੇ। ਤੇ ਹੁਣ ਤੁਸੀਂ ਸੋਚੋਗੇ ਕਿ ਫਿਰ ਟੋਲ ਪਲਾ ਇਹ ਜਿਹੜੇ ਰੋਡ ਨੇ ਇਹਨਾਂ 'ਤੇ ਟੋਲ ਨਹੀਂ ਲੱਗਿਆ ਕਰੂਗਾ ਜਦੋਂ ਅਸੀਂ ਚੱਲਿਆ ਕਰਾਂਗੇ? ਟੋਲ ਲੱਗਿਆ ਕਰੂਗਾ ਦੋਸਤੋ। ਤੁਹਾਡੇ ਵਾਹਨ ਦੀ, ਤੁਹਾਡੀ ਗੱਡੀ ਦੀ ਨੰਬਰ ਪਲੇਟ ਸਕੈਨ ਹੋਇਆ ਕਰੂਗੀ। ਉਹ ਜਿਹੜੇ ਕੈਮਰੇ ਨੇ, ਉਹ ਕੈਮਰੇ ਸੈਟਲਾਈਟ ਦੇ ਨਾਲ ਅਟੈਚ ਹੋਣਗੇ। ਹੁਣ ਤੁਹਾਡੀ ਡਾਇਰੈਕਟ ਪਰਚੀ ਨਹੀਂ ਹੋਇਆ ਕਰੂਗੀ ਰੋਡ 'ਤੇ, ਤੁਸੀਂ ਕਿੰਨੇ ਕਿਲੋਮੀਟਰ ਰੋਡ ਦੇ ਉੱਪਰ ਸਫ਼ਰ ਕੀਤਾ ਉਹਦੇ ਪੈਸੇ ਕੱਟੇ ਜਾਇਆ ਕਰਨਗੇ। ਇਹਦੇ ਟੋਲ ਦੇ ਉੱਪਰ ਵੀ ਮੈਂ ਅਲੱਗ ਵੀਡੀਓ ਬਣਾਉਂਗਾ, ਤੁਹਾਨੂੰ ਦੱਸੂਗਾ ਪੂਰਾ ਪ੍ਰੋਸੈਸ ਕਿ ਕੀ ਹੈ ਟੋਲ ਪਲਾਜ਼ਿਆਂ ਦਾ ਪ੍ਰੋਸੈਸ ਅੱਗੇ ਬੰਦ ਹੋਣ ਦਾ। ਪਰ ਇਹ ਦੱਸ ਦੇਣਾ ਤੁਹਾਨੂੰ ਮੈਂ ਕਿ ਇਹਨਾਂ ਰੋਡ ਦੇ ਉੱਪਰ ਹੁਣ ਟੋਲ ਪਲਾਜ਼ੇ ਨਹੀਂ ਹੋਣਗੇ। ਉਹਦਾ ਕਾਰਨ ਇਹ ਹੈ ਕਿ ਵਪਾਰ ਦੇ ਵਿੱਚ ਕਿਸੇ ਤਰੀਕੇ ਦੀ ਜਿਹੜੀ ਰੁਕਾਵਟ ਹੈ, ਉਹ ਰੁਕਾਵਟ ਹੁਣ ਆਉਣੀ ਨਹੀਂ ਹੈ ਦੋਸਤੋ, ਆਉਣ ਜਾਂ ਅਗਲਿਆਂ ਨੇ ਦੇਣੀ ਨਹੀਂ ਹੈ। ਤਾਂ ਇਸ ਇਹ ਰਫਤਾਰ ਦੇ ਨਾਲ ਸਾਰਾ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ। ਹੁਣ ਤੁਸੀਂ ਸ਼ੰਭੂ ਏਰੀਏ ਦੇ ਵਿੱਚ ਜੇ ਦੇਖੋਗੇ, ਦਿੱਲੀ, ਦਿੱਲੀ ਤੋਂ ਆਪਾਂ ਹਰਿਆਣਾ, ਹਰਿਆਣੇ ਤੋਂ ਅੱਗੇ ਆ ਗਿਆ ਆਪਣਾ ਪੰਜਾਬ, ਪੰਜਾਬ ਦਾ ਜਿਹੜਾ ਗੇਟਵੇ ਆਫ ਪੰਜਾਬ ਜਿਸ ਮੈਂ ਧਰਤੀ ਨੂੰ ਕਹਾਂ, ਜਿਸ ਲੈਂਡ ਨੂੰ ਕਹਾਂ, ਉਹ ਹੈ ਸ਼ੰਭੂ। ਸ਼ੰਭੂ ਦਾ ਜਿਹੜਾ ਸਾਰਾ ਏਰੀਆ, ਉੱਥੇ ਕਰੋੜਾਂ ਦੀ ਜ਼ਮੀਨ ਹੋ ਚੁੱਕੀ ਹੈ। ਸ਼ੰਭੂ ਏਰੀਆ ਦੇ ਵਿੱਚ ਹੁਣ ਇਸ ਤਰੀਕੇ ਨਾਲ ਜਿਹੜੇ ਪ੍ਰੋਜੈਕਟ ਨੇ ਉਹ ਪ੍ਰੋਜੈਕਟ ਚੱਲ ਰਹੇ ਨੇ ਕਿ ਸਾਈਕਲ ਫੈਕਟਰੀ, ਬਿਸਕੁਟ ਫੈਕਟਰੀ, ਘੀ ਫੈਕਟਰੀ, ਇਸ ਤੋਂ ਇਲਾਵਾ ਸ਼ਰਾਬ ਫੈਕਟਰੀ, ਬੀਅਰ ਫੈਕਟਰੀ, ਚੌਲ ਫੈਕਟਰੀ, ਵੱਡੇ ਵੱਡੇ ਸ਼ੈਲਰ, ਉਹ ਸਾਰਾ ਕੁਛ ਹੈਗਾ। ਕਰੋੜਾਂ ਦੀ ਉਸ ਏਰੀਏ ਦੇ ਵਿੱਚ ਜ਼ਮੀਨ ਹੈ ਜਿਹੜੀ ਉਹ ਹੋ ਚੁੱਕੀ ਹੈ। ਸੋ ਦੋਸਤੋ, ਇਹ ਮੇਰਾ ਵੀਡੀਓ ਬਣਾਉਣ ਦਾ ਮਕਸਦ ਸੀ ਕਿ ਹੁਣ ਸਰਕਾਰਾਂ ਦੇ ਕੀ ਪ੍ਰੋਜੈਕਟ ਨੇ ਪੰਜਾਬ ਦੀਆਂ ਜ਼ਮੀਨਾਂ ਨੂੰ ਲੈ ਕੇ, ਪੰਜਾਬ ਨੂੰ ਲੈ ਕੇ, ਪੰਜਾਬ ਦੀ ਕਿਸਾਨੀ ਨੂੰ ਲੈ ਕੇ। ਮੈਂ ਲਗਾਤਾਰ ਇਹਦੇ 'ਤੇ ਵੀਡੀਓ ਬਣਾਉਂਗਾ। ਵੀਡੀਓ ਬਿਲਕੁਲ ਸਿੰਪਲ ਤੇ ਸ਼ਬ ਸ਼ਬਦ ਬੜੇ ਸਧਾਰਨ ਤੇ ਸਾਫ਼ ਹੋਣਗੇ, ਤੁਹਾਨੂੰ ਇਕੱਲੀ ਇਕੱਲੀ ਚੀਜ਼ ਸਮਝ ਆਊਗੀ। ਲਗਾਤਾਰ ਆਪਾਂ ਹਰ ਰੋਜ਼ ਇੱਕ ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਉਂਗਾ, ਨਵੀਂ ਨਵੀਂ ਚੀਜ਼ਾਂ ਤੁਹਾਨੂੰ ਸਮਝਣ ਨੂੰ ਮਿਲਣਗੀਆਂ। ਸੋ ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਨੂੰ ਕਰ ਲੈਣਾ ਉਹ ਸਬਸਕ੍ਰਾਈਬ।